ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ, ਕੋਈ ਵੀ ਨਿਊ ਰਿਲੇਟਡ ਅਪਡੇਟ ਹੁੰਦਾ ਜੋਬ ਨਾਲ, ਠੀਕ ਹੈ ਨਾ, ਚਾਹੇ ਉਹ ਕੰਟਰੈਕਟ ਬੇਸਿਸ ਹੋਣ, ਚਾਹੇ ਉਹਨੂੰ ਰੈਗੂਲਰ ਬੇਸਿਸ, ਵਿਦ ਨੋਟੀਫਿਕੇਸ਼ਨ ਤੇ ਵਿਦ ਅਪਲਾਈ ਲਿੰਕ, ਸਾਰਾ ਕੁਝ ਜਿਸ ਤਰ੍ਹਾਂ ਫਾਰਮ ਭਰਿਆ ਜਾਂਦਾ, ਸਾਰਾ ਕੁਝ ਅਸੀਂ ਲੈ ਕੇ ਤੁਹਾਡੇ ਕੋਲ ਹਾਜ਼ਰ ਹੁੰਦੇ ਹਾਂ। ਇਸ ਲਈ ਕਹਿਣਾ, ਜਿਹੜੇ ਮੁੰਡੇ ਕੁੜੀਆਂ ਸਾਡੇ ਚੈਨਲ ਤੋਂ ਨਿਊ ਜੁੜੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਆਲ ਨੂੰ ਕਰ ਲਓ ਔਨ। ਅੱਜ ਕਾਹਦੀ ਪੋਸਟ ਆਈਆਂ ਨੇ? ਸ਼ੂਗਰ ਫੈਡ ਪੰਜਾਬ ਦੇ ਵਿੱਚ ਭਰਤੀ ਆਈ ਹੈ ਜੀ। ਪੰਜਾਬ ਸ਼ੂਗਰ ਫੈਡ ਵਿੱਚ ਆਈ ਨਵੀਂ ਭਰਤੀ, ਪੋਸਟ 116 16, ਸੋਰੀ, 166। ਇਸ ਸੰਬੰਧ ਵਿੱਚ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦੇਖਣ ਨੂੰ ਮਿਲੂਗੀ। ਕਿਵੇਂ ਅਪਲਾਈ ਕਰਨਾ, ਕੀ ਤਰੀਕਾ ਵਾ, ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ, ਠੀਕ ਹੈ ਜੀ। ਵੀਡੀਓ ਨੂੰ ਪਲੀਜ਼ ਲਾਸਟ ਤੱਕ ਵਿਜ਼ਿਟ ਕਰੋ। ਤੇ ਇਹਦੇ ਵਿੱਚ ਇਕੱਲੇ ਆਪਾਂ ਵੱਡੇ ਹਾਈ ਕੁਆਲੀਫਾਈ ਨਹੀਂ, ਡਰਾਈਵਰ ਦੀਆਂ ਪੋਸਟਾਂ, ਸਿਕਿਉਰਿਟੀ ਗਾਰਡ ਦੇ ਤੇ ਹੋਰ ਕਾਫੀ ਪੋਸਟਾਂ, ਇਸ ਕਰਕੇ ਵੀਡੀਓ ਪਲੀਜ਼ ਲਾਸਟ ਤੱਕ ਵਿਜ਼ਿਟ ਜ਼ਰੂਰ ਕਰਿਆ ਕਰੋ। ਚੱਲਦੇ ਇਹਨਾਂ ਦੇ ਨੋਟੀਫਿਕੇਸ਼ਨ ਤੇ, ਕਿਵੇਂ ਅਪਲਾਈ ਕਰਨਾ, ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ, ਠੀਕ ਹੈ ਜੀ। ਆ ਇਹਨਾਂ ਨੋਟੀਫਿਕੇਸ਼ਨ ਆ ਗਿਆ। ਜਿਹੜੀਆਂ ਪੋਸਟਾਂ ਨੇ 4 ਤਰੀਕ ਮੀਨਜ਼ ਕਿ ਅੱਜ ਹੀ ਅਪਲਾਈ ਹੋਣੀਆਂ ਸਟਾਰਟ ਹੋਈਆਂ ਨੇ, ਠੀਕ ਹੈ ਜੀ। ਲਾਸਟ ਡੇਟ 26 ਤਰੀਕ ਹੈ ਤੇ ਇਹਦੀ ਫੀਸ ਲੱਗੂਗੀ ਤੇ 30 ਤਰੀਕ ਤੱਕ ਤੁਸੀਂ ਭਰ ਸਕਦੇ ਹੋ ਇਹਦੀ ਫੀਸ, ਠੀਕ ਹੈ ਜੀ। ਇਹ ਗੱਲ ਦਾ ਰੱਖਿਆ ਜਾਵੇ ਧਿਆਨ। ਗਰੁੱਪ A, B, C ਦੀਆਂ ਪੋਸਟਾਂ ਨੇ, ਠੀਕ ਹੈ, ਟੈਕਨੀਕਲ ਤੇ ਹੋਰ ਕਾਫੀ ਇਹਨਾਂ 'ਚ ਪੋਸਟਾਂ ਆਈਆਂ ਨੇ। ਜਿਹੜਾ ਅਪਲਾਈ ਕਰਨਾ, ਇਹਨਾਂ ਨੇ ਆ ਦੱਸਿਆ ਕਿ ਇਸ ਸਾਈਟ ਤੇ ਤੁਸੀਂ ਅਪਲਾਈ ਕਰਨਾ ਵਾ, ਠੀਕ ਹੈ ਨਾ। ਜਿਹੜੇ ਅਪਲਾਈ ਕਰਨਾ ਇਸ ਸਾਈਟ ਦਾ, ਜੋ ਕਿ ਅਪਲਾਈ ਦਾ ਆਨਲਾਈਨ ਫਾਰਮ ਦਾ ਲਿੰਕ ਹੈ, ਸਾਡੇ ਡਿਸਕ੍ਰਿਪਸ਼ਨ ਤੋਂ ਦੇਖਣ ਨੂੰ ਮਿਲ ਜੂਗਾ। ਜਿਹਨੂੰ ਨੋਟੀਫਿਕੇਸ਼ਨ ਚਾਹੀਦਾ, ਨੋਟੀਫਿਕੇਸ਼ਨ ਲਿੰਕ ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਪਿਆ ਹੋਊਗਾ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਠੀਕ ਹੈ। ਡਿਸਕ੍ਰਿਪਸ਼ਨ 'ਚ ਆਪਣੇ ਜਿੰਨੇ ਵੀ ਲਿੰਕ ਹੁੰਦੇ ਨੇ, ਬਸ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਠੀਕ ਹੈ, ਸਾਡਾ ਇੱਥੇ WhatsApp group link ਵੀ ਉਹ ਜੁਆਇਨ ਕਰ ਲਓ। ਜੇ ਕਿਸੇ ਨੂੰ ਨਹੀਂ ਹਿਸਾਬ 'ਚ ਆਉਂਦਾ, ਠੀਕ ਹੈ, ਸਾਨੂੰ ਤੁਸੀਂ ਕਦੇ ਵੀ ਪੁੱਛ ਸਕਦੇ ਹੋ, ਅਸੀਂ 24 ਘੰਟੇ ਤੁਹਾਡੇ ਲਈ ਹਾਜ਼ਰ ਹਾਂ। ਤੇ ਨੈਕਸਟ ਗੱਲ, ਜੇ ਫਾਰਮ ਭਰਨਾ, ਮੈਂ ਤਾਂ ਇੱਕ ਚੀਜ਼ ਕਹਿਣਾ ਹੁੰਦਾ ਹੈਗਾ, ਸਭ ਤੋਂ ਪਹਿਲਾਂ ਕੈਫੇ ਤੇ ਆ ਕੇ ਭਰੋ। ਜੇ ਕੈਫੇ ਤੋਂ ਨਹੀਂ ਭਰਨਾ, ਖੁਦ ਭਰਨਾ, ਫਿਰ ਇਹਨਾਂ ਦੀ ਇਹ ਸਿਸਟਮ ਹੈ ਜਿਹੜਾ ਭਰਨ ਦਾ, ਤੁਹਾਨੂੰ ਦੱਸ ਦਾਂਗੇ ਅਸੀਂ, ਠੀਕ ਹੈ ਜੀ। ਪਹਿਲੀ ਪੋਸਟ ਹੈ ਜਨਰਲ ਮੈਨੇਜਰ ਦੀ ਪੋਸਟ ਹੈ, ਸਿੰਗਲ ਇੱਕ ਪੋਸਟ ਹੈ, ਉਮਰ 18 ਤੋਂ 37 ਸਾਲ। ਹੁਣ ਇਹ ਮੇਰੀ ਗੱਲ ਸ਼ੁਰੂ ਤੋਂ ਸੁਣ ਲਓ, 18 ਤੋਂ 37 ਸਾਲ ਦੀ ਉਮਰ ਰੱਖੀ ਹੋਈ ਸਪੈਸ਼ਲ ਇਹਨਾਂ ਨੇ। ਤੇ ਜਿਨ੍ਹਾਂ ਦੀ ਐਸਸੀ ਕੈਂਡੀਡੇਟ ਨੇ, ਉਹ ਮੰਨ ਕੇ ਚੱਲਣ 5 ਸਾਲ ਪਲੱਸ ਕਰ ਲੈਣ ਤੇ OBC candidate ਕਰ ਲੈਣ 3 ਸਾਲ ਪਲੱਸ, ਠੀਕ ਹੈ ਜੀ। ਹੁਣ ਇਸ ਮੰਨ ਕੇ ਚੱਲਣ ਜਿਵੇਂ ਕਿ ਐਸਸੀ ਵਾਲੇ ਨੇ ਜਿਹੜੇ, ਸੋਰੀ, OBC ਵਾਲੇ ਨੇ 39 ਸਾਲ ਹੋ ਗਏ, ਠੀਕ ਹੈ, ਐਸਸੀ ਵਾਲੇ 41 ਸਾਲ ਹੋ ਗਏ। ਹੁਣ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ। ਹੁਣ ਜਿਹੜੇ ਇਹਨਾਂ ਨੇ ਮੰਗੀ ਹੈ ਬੈਚਲਰ ਡਿਗਰੀ ਆਫ ਇੰਜੀਨੀਅਰਿੰਗ ਦੀ, ਠੀਕ ਹੈ, ਬੈਚਲਰ ਡਿਗਰੀ ਆਫ ਇੰਜੀਨੀਅਰਿੰਗ ਮੰਗੀ, ਮਤਲਬ ਬੀਟੈਕ ਮੰਗੀ ਹੈ ਇਹਨਾਂ ਨੇ, mechanical, electrical, electronics, agriculture, criminal, ਠੀਕ ਹੈ ਜੀ। ਮਤਲਬ ਕਿ ਇਸ ਤਰ੍ਹਾਂ ਦੀ ਕੋਈ ਵੀ ਹੋਵੇ ਹਾਇਰ ਕੁਆਲੀਫਾਈਡ, ਠੀਕ ਹੈ ਜੀ, ਤੇ ਨਾਲ ਘੱਟੋ ਘੱਟ 10 ਸਾਲ ਦਾ ਐਕਸਪੀਰੀਅੰਸ, ਤੇ ਉਹ ਬੰਦਾ ਇਹ ਵੈਕੈਂਸੀ ਭਰ ਸਕਦਾ, ਪਹਿਲੀ ਗੱਲ। ਹੁਣ ਦੂਜੀ ਗੱਲ, ਨੈਕਸਟ ਗੱਲ ਹੁਣ ਤੁਹਾਨੂੰ ਦਿਖਾਉਣਾ ਜੀ ਅਸੀਂ। ਹੁਣ ਦੂਜੀ ਗੱਲ ਜੀ, ਪੋਸਟ ਹੈ ਜਿਹੜੀ ਚੀਫ ਇੰਜੀਨੀਅਰ ਦੀ, ਇਹ ਵੀ ਸਿੰਗਲ ਪੋਸਟ ਆ, 18 ਤੋਂ 37 ਸਾਲ ਏਜ ਆ ਤੇ ਤਨਖਾਹ ਹੈਗੀ 67,700, ਠੀਕ ਹੈ ਜੀ। ਇਹਦੇ ਵਾਸਤੇ ਵੀ ਡਿਗਰੀ ਮੰਗੀ ਇਹਨਾਂ ਨੇ ਮਕੈਨੀਕਲ, ਇਲੈਕਟ੍ਰੀਕਲ, ਠੀਕ ਹੈ, ਇਲੈਕਟ੍ਰੋਨਿਕਸ ਦੀ ਇੰਜੀਨੀਅਰਿੰਗ ਵਿਦ 10 ਸਾਲ ਦਾ ਐਕਸਪੀਰੀਅੰਸ ਹੋਵੇ, ਠੀਕ ਹੈ ਜੀ। ਤੇ ਜਿਹੜੇ ਡਿਪਟੀ ਚੀਫ ਵਗੈਰਾ ਦਾ ਐਕਸਪੀਰੀਅੰਸ ਮਾਰਕਫੈੱਡ ਦੇ 3 ਸਾਲ ਦੇ ਵਿੱਚ ਚੱਲ ਜੂਗਾ। ਥਰਡ ਪੋਸਟ ਆ ਮੈਨੇਜਰ ਦੀ, ਸਿੰਗਲ ਪੋਸਟ, ਉਮਰ ਸੇਮ, ਸੈਲਰੀ 47,600, BA, BTech, ਠੀਕ ਹੈ ਜੀ, ਕੰਪਿਊਟਰ ਨਾਲ ਹੋਰ ਰਿਲੇਟਡ ਸਾਰਾ ਕੰਪਿਊਟਰ ਸਾਇੰਸ ਵਗੈਰਾ ਦੀ, ਬਟ ਇਹਨਾਂ ਵਿੱਚੋਂ 50% ਨੰਬਰ ਹੋਣੇ ਲਾਜ਼ਮੀ ਨੇ, ਠੀਕ। ਐਕਸਪੀਰੀਅੰਸ 2 ਸਾਲ ਦਾ ਚੱਲ ਜੂਗਾ ਮਾਰਕਫੈੱਡ ਦਾ ਤੇ ਹੋਰ ਜਿਹਦੇ ਕੋਲ ਮਾਸਟਰ ਡਿਗਰੀ ਵਗੈਰਾ ਹੈਗਾ, ਉਹ 4 ਸਾਲ ਦਾ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ। ਤੇ ਉਸ ਤੋਂ ਨੈਕਸਟ ਪੋਸਟ ਤੇ ਆ ਜਾਓ। ਅਸਿਸਟੈਂਟ ਦੀ ਪੋਸਟ ਹੈਗੀ ਅਕਾਊਂਟ ਅਫਸਰ ਦੀ, ਇੱਕ ਪੋਸਟ ਆ। ਇਹ ਪੋਸਟ ਜਨਰਲ ਹੀ ਭਰ ਸਕਦੇ ਨੇ, 18 ਤੋਂ 37 ਸਾਲ ਏਜ, ਉਮਰ 35 ਸਾਲ, ਸੌਰੀ, ਆ ਸੈਲਰੀ ਆਪਣੀ 35,400 ਸੀਏ ਬੰਦੇ ਦੀ ਜਾਂ ਬੀਕਾਮ ਜਾਂ 5 ਸਾਲ ਦਾ ਐਕਸਪੀਰੀਅੰਸ ਹੋਵੇ। ਨੈਕਸਟ ਪੋਸਟ ਹੈ ਇਨਫੋਰਮੇਸ਼ਨ ਟੈਕਨੋਲੋਜੀ ਅਸਿਸਟੈਂਟ। ਚਾਰ ਪੋਸਟਾਂ ਨੇ, ਤਿੰਨ ਜਨਰਲ, ਇੱਕ ਐਸਸੀ ਐਮਬੀ ਦੀ ਹੈ। 18 ਤੋਂ 37 ਸਾਲ ਏਜ, ਸੈਲਰੀ ਹੈਗੀ 35,400। ਸੈਲਰੀਆਂ ਬਹੁਤ ਵਧੀਆ ਨੇ, ਠੀਕ ਹੈ। ਲੈਵਲ 6 ਤੇ ਸਾਰੀ ਸੈਲਰੀ ਦਿੱਤੀ ਜਾ ਰਹੀਆਂ ਨੇ, ਇਸ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ, ਠੀਕ ਹੈ ਜੀ। ਤੇ ਇਹਦੇ ਵਾਸਤੇ ਬੀਏ ਬੀਟੈਕ ਮੰਗੀ ਹੈ, ਠੀਕ ਹੈ, ਤੇ ਇਹਨਾਂ ਐਕਸਪੀਰੀਅੰਸ ਮੰਗਿਆ ਹੈ। ਗੱਲ ਖਤਮ। ਨੈਕਸਟ ਪੋਸਟ ਹੈ ਸਟੈਨੋਗ੍ਰਾਫੀ ਦੀ, ਇੱਕ ਪੋਸਟ ਹੈ, 18 ਤੋਂ 37 ਸਾਲ ਉਮਰ ਉਹੀ, ਸੌਰੀ, ਤਨਖਾਹ ਉਹੀ ਆਪਣੀ 35,400, ਠੀਕ ਹੈ। ਇਸ ਪਰਸਨ ਜਿਹੜਾ ਵੀ ਹੈਗਾ ਗਾ, ਉਹਦੇ ਕੋਲ ਸਟੈਨੋਗ੍ਰਾਫੀ ਦਾ ਬਕਾਇਦਾ ਸਰਟੀਫਿਕੇਟ ਹੋਣਾ ਚਾਹੀਦਾ ਤੇ ਹਾਇਰ ਕੁਆਲੀਫਿਕੇਸ਼ਨ ਬੀਏ, ਬੀਟੈਕ ਵਗੈਰਾ ਕੁਝ ਵੀ ਹੋਵੇ, ਠੀਕ ਹੈ ਜੀ, ਸਭ ਇੱਥੇ ਵੈਲਿਡ ਨੇ। ਹੁਣ ਨੈਕਸਟ ਗੱਲ ਤੇ ਆ ਜਾਂਦੇ ਹਾਂ ਜੀ ਆਪਾਂ। ਸੀਨੀਅਰ ਅਸਿਸਟੈਂਟ, ਇੱਕ ਪੋਸਟ ਆ, ਉਮਰ ਉਹੀ 18 ਸਾਲ, ਸੈਲਰੀ 35,000 ਉਹ, ਠੀਕ ਹੈ ਜੀ। ਇਹਦੇ ਵਿੱਚ ਵੀ ਇਹਨੇ ਬੀਏ ਮੰਗੀ ਹੈ, ਠੀਕ ਹੈ। ਐਕਸਪੀਰੀਅੰਸ ਜਿਹੜਾ ਹੈਗਾ ਗਾ, ਇਹਨਾਂ ਨੇ ਕਾਊਂਟ ਕੀਤਾ ਗਿਆ, ਐਕਸਪੀਰੀਅੰਸ ਨੂੰ ਪਹਿਲ ਦਿੱਤੀ ਜਾਊਗੀ। ਨੈਕਸਟ ਪੋਸਟ ਤੇ ਆ ਜਾਓ, ਕਲੈਰੀਕਲ ਪੋਸਟ ਆ, ਠੀਕ ਹੈ ਜੀ। ਉਮਰ ਉਹੀ, ਦੋ ਪੋਸਟਾਂ ਨੇ, ਇੱਕ ਐਮਬੀ ਦੀ ਹੈ ਤੇ ਇੱਕ ਹੈਗੀ ਜਨਰਲ ਦੀ, ਠੀਕ ਹੈ ਜੀ। 19,900 ਤੱਕ ਸੈਲਰੀ ਹੈ, ਠੀਕ ਹੈ ਜੀ। ਤੇ ਜਿਹੜੀ ਇਹਨਾਂ ਨੇ ਮੰਗਿਆ ਨੇ minimum education other qualification direct of the best BA ਮੰਗੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਪਲੱਸ ਮੰਗਿਆ ਇਹਨਾਂ ਨੇ ਐਕਸਪੀਰੀਅੰਸ। ਤੇ ਨੈਕਸਟ ਪੋਸਟ ਹੈ ਡਰਾਈਵਰ ਦੀ, ਦੋ ਪੋਸਟਾਂ ਨੇ, ਇੱਕ ਐਮਬੀ ਦੀ, ਇੱਕ ਜਨਰਲ ਦੀ, ਉਮਰ 18 ਤੋਂ, ਠੀਕ ਹੈ, ਤੇ ਸੈਲਰੀ ਜਿਹੜੀ ਹੈਗੀ 20,000 ਪਲੱਸ, 20,000 ਵਾਂਗੂ ਸੈਲਰੀ ਹੈ ਤੇ 10ਵੀਂ ਹੋਵੇ ਤੇ ਉਹਦੇ ਬਰੋਬਰ ਦੀ ਕੋਈ ਵੀ ਕੁਆਲੀਫਿਕੇਸ਼ਨ ਹੋਵੇ ਤੇ ਪਲੱਸ ਕਾਰ ਚਲਾਉਣ ਦਾ ਵਧੀਆ ਐਕਸਪੀਰੀਅੰਸ ਹੋਵੇ। ਟੋਟਲ ਬਣ ਗਿਆ 14 ਪੋਸਟਾਂ ਜੀ, ਠੀਕ ਹੈ। ਜਿਹੜੇ ਅੱਗੇ ਪੋਸਟਾਂ ਸੀ, ਉਹ ਵੀ ਦਿਖਾਉਣੇ ਅਸੀਂ। 14 ਪੋਸਟਾਂ, ਇੱਥੇ ਗੱਲ ਮੁੱਕ ਗਈ। ਫਿਰ ਇਹਨਾਂ ਇਹ ਆਪਾਂ ਚੀਫ ਇੰਜੀਨੀਅਰ, ਇਹਨਾਂ ਚੀਫ ਇੰਜੀਨੀਅਰ ਹੁੰਦੇ ਨੇ, ਦੋ ਪੋਸਟਾਂ ਨੇ, ਐਸਸੀ ਐਮਬੀ ਇੱਕ ਤੇ ਜਨਰਲ ਦੀ ਇੱਕ, ਉਮਰ 18 ਤੋਂ 37, ਸੈਲਰੀ 47,600, ਸੈਲਰੀ ਵਧੀਆ ਹੈਗੀ, ਠੀਕ ਹੈ। ਉਹੀ ਮੰਗਿਆ ਇਹਨਾਂ ਨੇ ਬੈਚਲਰ ਆਫ ਇੰਜੀਨੀਅਰਿੰਗ, ਠੀਕ ਹੈ, ਬੀਏ ਸੌਰੀ ਬੀਟੈਕ ਵਗੈਰਾ ਹੋਵੇ, 5 ਸਾਲ ਦਾ ਹੋਵੇ ਐਕਸਪੀਰੀਅੰਸ। ਫਿਰ ਚੀਫ ਕੈਮਿਸਟ ਦੀ ਪੋਸਟ ਹੈ, ਠੀਕ ਹੈ। ਦੋ ਪੋਸਟਾਂ, ਇੱਕ ਐਸਸੀ ਦੀ, ਇੱਕ ਐਮਬੀ ਦੀ, ਸੈਲਰੀ 47,000 ਰੁਪਏ ਸੈਲਰੀ ਹੈ, ਠੀਕ ਹੈ ਜੀ। ਐਮਐਸਸੀ ਵਗੈਰਾ, ਗ੍ਰੈਜੂਏਸ਼ਨ ਵਗੈਰਾ ਮੰਗੀ ਹੈ ਤੇ 5 ਸਾਲ ਦਾ ਐਕਸਪੀਰੀਅੰਸ ਮੰਗਿਆ, ਠੀਕ ਹੈ। ਤੇ ਉਸ ਤੋਂ ਬਾਅਦ ਆ ਗਈ ਪੋਸਟ, ਆ ਗਈ ਆਪਣੀ ਕਾਹਦੀ ਪੋਸਟ ਆ ਗਈ ਜੀ? ਉਹ ਕੈਨਨ ਡਿਵੈਲਪਮੈਂਟ ਆਫੀਸਰ ਦੇ ਪੋਸਟਾਂ, ਦੋ ਪੋਸਟਾਂ ਨੇ, ਇੱਕ ਐਸਸੀ ਐਮਬੀ ਦੀ ਹੈ, ਠੀਕ ਹੈ ਜੀ, ਤੇ ਇੱਕ ਪੋਸਟ ਹੈ ਜਨਰਲ ਦੀ।
ਤਨਖਾਹ ਹੈਗੀ 17,600, ਠੀਕ ਹੈ। ਐਮਐਸਸੀ, ਬੀਐਸਸੀ ਤੇ 5 ਸਾਲ ਦਾ ਐਕਸਪੀਰੀਅੰਸ ਹੋਵੇ, ਠੀਕ ਹੈ। ਚੀਫ ਦੀ ਫੇਰ ਪੋਸਟ ਆ ਗਈ ਅਫਸਰ ਦੀ, ਇਹਨਾਂ ਦੀ ਦੋ ਪੋਸਟਾਂ ਹੈ, ਐਸਸੀ ਐਮਬੀ ਦੀ ਇੱਕ ਹੈ ਤੇ ਜਨਰਲ ਦੀ ਇੱਕ ਹੈ। ਸੈਲਰੀ ਸੇਮ ਹੈ ਜੀ ਤੇ ਕੁਆਲੀਫਿਕੇਸ਼ਨ ਵੀ ਸੇਮ ਹੈ। ਫਿਰ ਇਹਨਾਂ ਦੀ ਆ ਗਈ ਅਸਿਸਟੈਂਟ ਇੰਜੀਨੀਅਰ ਮਕੈਨੀਕਲ ਤੇ ਇਹ ਪੋਸਟਾਂ ਨੇ, 22 ਪੋਸਟਾਂ ਨੇ, ਠੀਕ ਹੈ ਜੀ। ਆਹ ਸੀਕੁਐਂਸ ਦਿੱਤੇ ਹੋਇਆ, ਜਿਹੜਾ ਕਿ ਨੋਟੀਫਿਕੇਸ਼ਨ ਲਿੰਕ ਹੈ ਡਿਸਕ੍ਰਿਪਸ਼ਨ ਤੇ ਮਿਲ ਜੂ, ਉੱਥੇ ਡਾਊਨਲੋਡ ਕਰਕੇ ਨਾ ਇੱਕ ਵਾਰੀ ਭਰਨ ਪਹਿਲਾਂ ਸਾਰਾ ਨੋਟੀਫਿਕੇਸ਼ਨ ਜ਼ਰੂਰ ਪੜ੍ਹ ਲਿਓ, ਠੀਕ ਹੈ ਜੀ। ਕਾਫੀ ਗੱਲਾਂ ਮਤਲਬ ਕਿ ਮੇਰੇ ਤੋਂ ਨਹੀਂ ਦੱਸੀਆਂ ਜਾਂਦੀਆਂ, ਭੁੱਲ ਚ ਹਨਾ, ਇਸ ਕਰਕੇ ਤੁਸੀਂ ਜ਼ਰੂਰ ਆਪਦਾ ਧਿਆਨ ਨਾਲ ਪੜ੍ਹੋ। ਸੈਲਰੀ ਜਿਹੜੀ ਹੈਗੀ ਨੇ 35,400 ਹੈ, ਠੀਕ ਹੈ। ਕੁਆਲੀਫਿਕੇਸ਼ਨ ਜਿਹੜੀ ਇਹਨੇ ਕਿ ਬੈਚਲਰ ਆਫ ਡਿਗਰੀ ਹੋਵੇ, ਠੀਕ ਹੈ ਜੀ, ਤੇ ਐਕਸਪੀਰੀਅੰਸ ਪਹਿਲ ਦਿੱਤੀ ਜਾਊਗੀ, ਠੀਕ ਹੈ ਜੀ। ਗੱਲ ਦਾ ਧਿਆਨ ਰੱਖਿਆ ਜਾਵੇ। ਫਿਰ ਨੈਕਸਟ ਪੋਸਟ ਆ ਗਈ ਅਸਿਸਟੈਂਟ ਇੰਜੀਨੀਅਰ ਇਲੈਕਟ੍ਰੀਕਲ ਦੀ ਆ, ਸੱਤ ਪੋਸਟਾਂ ਨੇ, ਠੀਕ ਹੈ। Salary 35,400, qualification same electrical ਦੀ, ਡਿਪਲੋਮਾ, ਬੀਟੈਕ ਵਗੈਰਾ ਮੰਗੀ ਹੈ। ਸੈਵਨਥ ਪੋਸਟ ਜਿਹੜੀ ਹੈਗੀ ਆ ਇੰਸਟਰੂਮੈਂਟ ਇੰਜੀਨੀਅਰ ਦੀ ਪੋਸਟ ਹੈ, 6 ਪੋਸਟਾਂ ਨੇ, ਸੈਲਰੀ ਸੇਮ, ਕੁਆਲੀਫਿਕੇਸ਼ਨ ਸੇਮ, ਠੀਕ ਹੈ ਜੀ। ਅਸਿਸਟੈਂਟ ਚੀਫ ਸਿਵਲ ਇੰਜੀਨੀਅਰ ਦੀ, ਉਹ ਸਾਰਾ ਕੁਝ ਸੇਮ ਹੈ। ਫਿਰ ਮਕੈਨੀਕਲ ਦੀ ਆ ਗਈ, ਫਿਰ ਅਸਿਸਟੈਂਟ ਕੈਫੇ ਦੀ ਆ ਗਈ, ਠੀਕ ਹੈ ਜੀ। ਫਿਰ ਅਸਿਸਟੈਂਟ ਆਫੀਸਰ ਦੀਆਂ ਪੋਸਟਾਂ ਇਨ ਟੋਟਲ ਇੱਥੇ ਕਿ 12 ਪੋਸਟਾਂ ਨੇ, ਉਹ ਸੈਲਰੀ ਵੀ ਸੇਮ ਹੈ, ਠੀਕ ਹੈ ਜੀ। ਤੇ ਇਹਨਾਂ ਨੇ ਮੰਗੇ ਐਮਕਾਮ ਤੇ ਬੀਕਾਮ ਵਗੈਰਾ। ਤੇ ਲੇਬਰ ਵੈਲਫੇਅਰ ਆਫੀਸਰ ਦੀ ਪੋਸਟਾਂ ਸੱਤ ਪੋਸਟਾਂ ਨੇ। ਤੇ ਆਹ ਆਫੀਸਰ ਦੇ ਪੋਸਟਾਂ ਬਹੁਤ ਵਧੀਆ ਹੁੰਦੇ ਨੇ ਤੇ ਨਜ਼ਾਰੇਦਾਰ ਪੋਸਟ ਨੇ, ਗੱਲ ਦਾ ਤੁਸੀਂ ਖਾਸ ਤੌਰ ਧਿਆਨ ਰੱਖਿਆ ਜਾਵੇ। ਸੱਤ ਪੋਸਟਾਂ ਨੇ, ਸੈਲਰੀ 35,400 ਰੁਪਈਆ, ਠੀਕ ਹੈ। ਬੰਦੇ ਕੋਲੇ ਬੀਏ ਹੋਵੇ ਭਰ ਸਕਦਾ ਜਾਂ ਮਾਸਟਰ ਡਿਗਰੀ ਹੋਵੇ ਤੇ ਐਕਸਪੀਰੀਅੰਸ ਹੋਵੇ ਤਾਂ ਪਹਿਲ ਦਿੱਤੀ ਜਾਊਗੀ। ਟੋਟਲ ਬਣ ਗਿਆ 108 ਪੋਸਟਾਂ, ਠੀਕ ਹੈ ਜੀ। ਹੁਣ ਆ ਜਾਓ, ਗਰੁੱਪ ਸੀ ਦੀਆਂ ਪੋਸਟਾਂ ਆ ਗਈਆਂ, ਠੀਕ ਹੈ ਜੀ। ਅਜਨਾਲਾ ਜਿਹੜਾ ਕੋਆਪਰੇਟਿਵ ਸ਼ੂਗਰ ਮਿਲ ਆ, ਉੱਥੇ ਪੋਸਟਾਂ ਆ ਗਈਆਂ, ਗਰੁੱਪ ਸੀ ਦੀਆਂ ਪੋਸਟਾਂ ਨੇ। ਠੀਕ, ਟੋਟਲ ਕਿੰਨੀਆਂ ਪੋਸਟਾਂ ਨੇ ਜੀ? ਆਹ ਦੇ ਰੱਖਿਆ 1, 2, 3, 4, 5, ਪੰਜ ਪੋਸਟਾਂ ਆ ਗਈਆਂ। ਸੈਲਰੀ ਜਿਹੜੀ ਇਹਨੇ ਦੱਸਿਆ, ਸਟੈਨੋਗ੍ਰਾਫੀ ਵਾਸਤੇ 25,500, ਇਲੈਕਟ੍ਰੀਸ਼ਨ ਵਾਸਤੇ 19,900, ਸਿਕਿਉਰਿਟੀ ਇੰਸਪੈਕਟਰ ਦੀ ਵੀ 19,000 ਸੇਮ, ਠੀਕ ਹੈ। ਡਰਾਈਵਰ ਦੀ ਵੀ 19,000 ਤੇ ਫਿਲਟਰ ਦੀ ਵੀ 19,900। ਜਿਹੜੇ ਡਰਾਈਵਰ ਵਾਸਤੇ ਮੈਟ੍ਰਿਕੂਲੇਸ਼ਨ ਵਗੈਰਾ ਮੰਗੀ ਇਹਨਾਂ ਨੇ, ਠੀਕ ਹੈ, 5 ਸਾਲ ਦਾ ਐਕਸਪੀਰੀਅੰਸ ਮੰਗਿਆ, IT ਮੰਗੀ ਇਹਨਾਂ ਨੇ, ਠੀਕ ਹੈ ਜੀ, ਫਿਲਟਰਾਂ ਵਾਸਤੇ, ਠੀਕ ਹੈ। ਮਤਲਬ ਕਿ ਸਾਰੇ ਹਾਈ ਵਧੀਆ ਪੋਸਟਾਂ ਨੇ, ਦੇਖ ਧਿਆਨ ਨਾਲ ਨੋਟੀਫਿਕੇਸ਼ਨ ਪੜ੍ਹ ਕੇ ਭਰ ਲਏ। ਫਿਰ ਬੰਦੋਵਾਲ ਆ ਗਈ, ਠੀਕ ਹੈ ਜੀ। ਪਹਿਲੀ ਪੋਸਟ ਆ ਗਈ ਇੰਸਪੈਕਟਰ ਦੀ 25,000 ਰੁਪਏ ਸੈਲਰੀ, ਸੈਕਿੰਡ ਇਲੈਕਟ੍ਰੀਸ਼ਨ ਦੀ 19,000, ਕੁਆਲੀਫਿਕੇਸ਼ਨ ਹੋਵੇ IT trade 'ਚ 5 ਸਾਲ ਦਾ ਐਕਸਪੀਰੀਅੰਸ ਹੋਵੇ, ਠੀਕ ਹੈ। ਨੈਕਸਟ ਪੋਸਟ ਸਿਕਿਉਰਿਟੀ ਇੰਸਪੈਕਟਰ ਦੀ 19,900 ਸੈਲਰੀ, ਠੀਕ ਹੈ। ਇਹਨੇ ਐਕਸ ਸਰਵਿਸਮੈਨ ਵਗੈਰਾ ਤਾਂ ਹੋਰ ਭਰ ਸਕਦੇ ਨੇ ਪੋਸਟਾਂ, ਠੀਕ ਹੈ ਜੀ। ਫਿਰ ਪਟਿਆਲਾ ਪੋਸਟ ਆ ਗਈਆਂ ਜੀ। ਇੰਸਪੈਕਟਰ ਦੀ ਇੱਕ ਪੋਸਟ ਹੈ, ਇਲੈਕਟ੍ਰੀਸ਼ਨ ਦੀ ਇੱਕ ਪੋਸਟ ਹੈ, ਸਿਕਿਉਰਿਟੀ ਗਾਰਡ ਦੀ ਤੇ ਫਿਲਟਰ ਦੀ, ਵੈਲਡਰ ਦੀ, ਟਰਨੈਟ ਦੀ, ਠੀਕ ਹੈ ਜੀ। ਤੇ ਨੈਕਸਟ ਆਪਾਂ ਦਿਖਾ ਦਿੰਦੇ ਤੁਹਾਨੂੰ ਜੀ ਹੋਰ।
ਤੇ ਸਾਰਾ ਥੰਬਨੇਲ ਤੁਸੀਂ ਸਾਰਾ ਪੜ੍ਹ ਹੀ ਲਿਓ, ਠੀਕ ਹੈ ਜੀ। ਬਟਾਲਾ, ਫਾਜ਼ਿਲਕਾ, ਗੁਰਦਾਸਪੁਰ, ਇਹ ਗਰੁੱਪ ਸੀ ਦੀਆਂ ਪੋਸਟਾਂ ਨੇ ਤੇ ਵਧੀਆ ਪੋਸਟਾਂ ਨੇ। ਹੁਣ ਨੈਕਸਟ ਗੱਲ ਤੇ ਚੱਲਦੇ ਹਾਂ ਜੀ, ਜਿਹੜਾ ਕਿ ਹੈਗਾ ਇਹਦਾ ਪੇ ਸਕੇਲ ਵਗੈਰਾ ਜਿਹੜਾ ਹੈਗਾ ਤੁਹਾਨੂੰ ਦੱਸ ਦਿੱਤਾ, ਵਧੀਆ ਦੇ ਦਿੰਦੇ ਨੇ, ਠੀਕ ਹੈ ਜੀ। ਤੇ ਇਹ ਜਿਹੜੇ ਕੋਲ ਸਿਲੈਕਸ਼ਨ ਦਾ ਰਿਟਨ ਪੇਪਰ ਹੋਊਗਾ ਆ, ਇਹਨਾਂ ਸਾਰਾ ਇਹਨਾਂ ਨੇ ਦੱਸ ਰੱਖਿਆ ਹੈਗਾ, ਠੀਕ ਹੈ ਜੀ। 100 ਨੰਬਰ ਦਾ ਪੇਪਰ ਹੈ, ਠੀਕ ਹੈ। 2 ਘੰਟੇ ਦਾ ਪੇਪਰ ਹੋਊਗਾ, MCQ ਹੋਊਗਾ, GK ਵਗੈਰਾ ਕੀ ਆਊਗੀ, ਸਾਰਾ ਕੁਝ ਦੱਸ ਰੱਖਿਆ। ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰਕੇ ਸਾਰਾ ਪ੍ਰੋਪਰ ਪੜ੍ਹ ਲੈਣਾ ਵਾ ਤੇ ਕੀ ਆਊਗਾ। ਹੁਣ ਨੈਕਸਟ ਗੱਲ ਤੇ ਚੱਲਦੇ ਹਾਂ ਆਪਾਂ। ਜਨਰਲ ਦੀ ਹੈਗੀ 1000 ਰੁਪਏ ਫੀਸ, SC, BC ਤੇ EWS ਦੀ 250 ਰੁਪਿਆ, ਐਕਸ ਸਰਵਿਸਮੈਨ ਤੇ ਉਹਨਾਂ ਡਿਪੈਂਡੈਂਟ ਦੀ ਹੈਗੀ 200 ਰੁਪਏ ਫੀਸ, ਫਿਜ਼ੀਕਲ ਹੈਂਡੀਕੈਪਡ ਦੀ ਹੈਗੀ ਆ 500 ਰੁਪਏ ਫੀਸ। ਹੁਣ ਮੈਂ ਇੱਥੇ ਨੂੰ ਸਾਰਾ ਕੁਝ ਸਮਝਾਈ ਚੁੱਕਿਆ ਗਾ, ਫਿਰ ਵੀ ਮੇਰੇ ਭੈਣ ਭਰਾ ਜਿਹਨੂੰ ਨੋਟੀਫਿਕੇਸ਼ਨ ਚਾਹੀਦਾ, ਡਿਸਕ੍ਰਿਪਸ਼ਨ ਨੋਟੀਫਿਕੇਸ਼ਨ ਮਿਲ ਜੂਗਾ ਤੇ ਡਿਸਕ੍ਰਿਪਸ਼ਨ ਵਿੱਚ ਵੀ ਤੁਹਾਨੂੰ ਮਿਲ ਜੂਗਾ ਜੀ ਆਨਲਾਈਨ ਕਰਨ ਦਾ ਤਰੀਕਾ। ਹੁਣ ਜਿਹੜੇ ਵੀ ਮੁੰਡੇ ਕੁੜੀ ਚੈਨਲ ਨੂੰ ਨਿਊ ਤੇ ਜੁੜੇ ਨੇ, ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਆਲ ਨੂੰ ਔਨ ਕਰਕੇ ਰੱਖੋ ਤੇ ਸਾਡੇ ਤੋਂ ਕੋਈ ਵੀ ਕਿਸੇ ਤਰ੍ਹਾਂ ਦਾ ਕੁਐਸਚਨ ਪੁੱਛਣਾ ਕਦੇ ਵੀ ਪੁੱਛ ਸਕਦੇ ਹੋ। ਤੇ ਆਪਣੇ ਚੈਨਲ ਤੇ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਹਰ ਵੀਡੀਓ ਦਾ, ਜੇ ਆਫਲਾਈਨ ਆ ਤਾਂ ਫਾਰਮ ਦਾ ਲਿੰਕ, ਜੇ ਆਨਲਾਈਨ ਆ ਤਾਂ ਆਨਲਾਈਨ ਕਰਨ ਦਾ ਲਿੰਕ। ਹੁਣ ਗੱਲ ਇੱਕ ਹੋਰ, ਜੇ ਕਿਸੇ ਵੀ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਆ ਨੈਟ ਦੀ, PSTET ਦੀ ਤੇ ਸਪੈਸ਼ਲ ਫੋਰ Punjabi Master Cadre ਦੀ, ਠੀਕ ਹੈ, ਆਪਣੇ ਚੈਨਲ ਤੇ ਪੂਰੇ ਵਧੀਆ ਤੇ ਈਜ਼ੀਲੀ ਢੰਗ ਨਾਲ ਕਰਾਈ ਜਾਂਦੀ ਹੈ। ਡਿਸਕ੍ਰਿਪਸ਼ਨ ਵਿੱਚ ਵੀਡੀਓ ਲਿੰਕ ਪਾਏ ਹੋਏ ਨੇ, ਇੱਕ ਵਾਰ ਵੀਡੀਓ ਨੂੰ ਜ਼ਰੂਰ ਵਿਜ਼ਿਟ ਕਰੋ। ਜੇ ਅਪਡੇਟ ਵਧੀਆ ਲੱਗੇ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਸਾਡੇ ਚੈਨਲ ਐਟ ਐਜੂਕੇਟਰ ਨਾਲ ਜੁੜੇ ਰਹੋ। ਮਿਲਦੇ ਆ ਨੈਕਸਟ ਅਪਡੇਟ ਨਾਲ। Thank you.